ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੋਡ ਤੋਂ ਹੋ ਗਈ ਆਪਣੀ ਸਟਾਰਟਿੰਗ। ਆਪਾਂ ਚੱਕ ਲਿਆ ਬੈਗ ਦੋ, ਚੱਲੀਏ ਹੁਣ ਰੇਲਵੇ ਸਟੇਸ਼ਨ ਵੱਲ। ਬਸ ਟੈਂਪੂ ਦਾ ਇੰਤਜ਼ਾਰ ਕਰ ਰਹੇ ਤੇ ਕਾਜਲ ਆ ਰਹੀ ਹੈ ਐਕਟਿਵਾ ਤੇ। ਆਪਣਾ ਮੋੜ ਸੀਗਾ, ਇੱਥੋਂ ਆਏ ਸੀ ਅਸੀਂ ਤੇ ਸਕੂਟਰ ਤੇ ਵੀਰਾ ਮੈਨੂੰ ਪਹਿਲਾਂ ਛੱਡ ਗਿਆ। ਹੁਣ ਆਪਾਂ ਲਵਾਂਗੇ ਆਟੋ, ਆਟੋ ਤੇ ਜਾਵਾਂਗੇ ਹਰਿਦੁਆਰ। ਤੇ 4:30 ਵਜੇ ਦੀ ਟ੍ਰੇਨ ਹੈ ਆਪਣੀ, ਵੱਜ ਗਿਆ 3:30, ਘੰਟਾ ਪਿਆ ਵਾ, ਅੱਧਾ ਘੰਟਾ ਸਾਨੂੰ ਜਾਣ ਜਾਣ ਦੇ ਵਿੱਚ ਲੱਗਣਾ ਹੈ। ਪਹੁੰਚ ਕੇ ਦਿਖਾਉਂਦੇ ਆ ਬਾਈ ਟ੍ਰੇਨ, ਬਹਿ ਕੇ ਫੇਰ ਮਾਰਦੇ ਆ ਗੱਲਾਂ। Okay bye. Finally train ਚੱਲ ਪਈ, ਮਸਾਂ ਆਏ, ਰਸ਼ ਲੱਗਿਆ ਹੋਇਆ ਸੀਗਾ ਬੜਾ ਜ਼ਿਆਦਾ। ਟ੍ਰੇਨ ਜਾ ਰਹੀ ਪੂਰੀ ਆਪਣੀ ਰਫ਼ਤਾਰ ਦੇ ਨਾਲ। ਸਾਡਾ ਬੋਗਾ ਕੀ ਕਹਿੰਦਾ ਵੇ? ਇਹ ਕੁਛ ਨਹੀਂ ਕਹਿੰਦਾ, ਇਹ ਗੁੱਸੇ ਹੋ ਕੇ ਬੈਠਾ ਹੋਇਆ। ਇਹਦੇ ਸਾਹਮਣੇ ਵਾਲੇ ਬੰਦੇ ਵਧੀਆ ਨਹੀਂ ਆਏ। ਬੋਗੀ ਲੈ ਵੀ, ਇਹਦਾ ਚਿੱਲ ਮੋਡ ਹੋ ਗਿਆ ਹੁਣ, ਬਟਨ ਨੱਪਤਾ, ਚਾਰਜਿੰਗ ਹੋ ਗਿਆ ਇਹ। ਇਹ ਸੋ ਕੇ ਉੱਠਿਆ, ਚਾਰਜ ਹੋ ਗਿਆ ਇਹ। ਇਹ ਹੁਣ ਖੇਡੂਗਾ। ਆ ਦੇਖੋ, ਲੈ ਲੈ ਲੈ, ਦੰਦੀ ਵੱਢਦਾ ਸੀਟ ਦੇ। ਲੈ ਬਾਈ ਅਸੀਂ ਪੂਰੀਆਂ ਛੋਲੇ, ਰੁਕੀ ਗੱਡੀ ਸਹਾਰਨਪੁਰ। ਬੋਗੀ, ਬੋਗੀ ਸਾਡੀ ਖਾ ਰਹੀ ਹੈ ਉਹ। ਖਾ ਕੇ ਮਿਲਦੇ ਆ ਬਾਈ ਆਪਾਂ। 15 ਮਿੰਟ ਦੇ ਸਟਾਪ ਤੋਂ ਬਾਅਦ ਫਾਈਨਲੀ ਚੱਲ ਪਈ ਆਪਣੀ ਗੱਡੀ। ਬੈਠੇ ਆਰਾਮ ਨਾਲ, ਅਜੇ ਹੈਗਾ ਚਾਨਣਾ, ਅੱਧੇ ਘੰਟੇ ਬਾਅਦ ਹੋ ਜਾਣਾ ਸਾਰਾ ਹਨੇਰਾ, ਫੇਰ ਨਹੀਂ ਅਸੀਂ ਬਾਹਰ ਕੋ ਦੇਖ ਸਕਦੇ। ਖਿੜਕੀ ਕਰ ਦੇਣੀ ਬੰਦ ਤੇ ਸੋ ਜਾਣਾ ਸੀ। ਬਾਈ ਪਹੁੰਚ ਗਏ ਅੰਬਾਲਾ। ਦੇਖ ਲਓ ਅੰਬਾਲੇ ਦੀ ਹਲਚਲ ਫਿਰ। ਬਸ ਇੱਥੋਂ ਅਗਲਾ ਸਟੇਸ਼ਨ ਸਰਹੰਦ, ਖੰਨਾ ਤੇ ਲੁਧਿਆਣਾ। ਬਾਈ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਘਰਦਿਆਂ ਦੇ ਰਿਐਕਸ਼ਨ, ਕਿੰਨੇ ਦਿਨਾਂ ਬਾਅਦ ਗਏ ਆ ਅਸੀਂ। ਲੋ ਵੀ ਜੀ, 10 ਮਿੰਟ ਹੋ ਗਏ ਆਪਣੀ ਅੰਬਾਲਾ ਸਟੇਸ਼ਨ ਤੇ ਖੜੀ ਨੂੰ, ਪਰ ਅਜੇ ਤੱਕ ਚੱਲੀ ਨਹੀਂ। ਟਾਈਮ ਹੋ ਗਿਆ ਜੀ ਆਪਣੇ 8 ਵੱਜ ਕੇ 22 ਮਿੰਟ। 8 ਵਜੇ ਲੱਗੀ ਸੀਗੀ, ਤਾਂ ਵੀ ਅਜੇ ਤੱਕ ਚੱਲੀ ਨਹੀਂ ਹੈਗੀ, ਪਤਾ ਨਹੀਂ ਕਿਉਂ। ਟਾਈਮ ਸੀਗਾ 2 ਮਿੰਟ ਦਾ ਖੜਨ ਦਾ, ਪਰ ਚੱਲੀ ਨਹੀਂ ਅਜੇ। ਆ ਖੜੀ ਹੈ ਇੱਕ ਮਾਲ ਗੱਡੀ, ਇਹ ਆਪਣੇ ਟਾਈਮ ਤੋਂ ਪਹਿਲਾਂ ਆ ਰਹੀ ਆ। ਮਾਹੌਲ ਦੇਖੋ, ਇੱਥੇ ਰਸ਼ ਘੱਟ ਆ। ਜਦੋਂ ਅਸੀਂ ਹਰਿਦੁਆਰ ਤੋਂ ਚੜ੍ਹੇ ਸੀ, ਇੰਨਾ ਰਸ਼ ਸੀਗਾ ਨਾ ਜੀ, ਲੋਕ ਸਲੀਪਰ ਦੇ ਵਿੱਚ ਵੀ ਬਿਨਾਂ ਟਿਕਟ ਤੋਂ ਬਹਿ ਗਏ ਸੀਗੇ, ਪਰ ਟੀਟੀ ਨੇ ਆ ਕੇ ਠਾਤੇ ਸਾਰੇ ਜਾਣੇ। ਲੈ ਵੀ, ਮਾਈ ਦੀ ਹੋ ਰਹੀ ਹੈ ਬੈਟਰੀ ਚਾਰਜ, ਸੋ ਕੇ ਤਾਂ ਹੋ ਗਈ ਆ। ਹੁਣ ਉੱਠ ਕੇ ਕਹਿੰਦੀ ਮੈਂ ਖਾਊਂਗੀ ਪਹਿਲਾਂ ਖਿਚੜੀ। ਖਾ ਕੇ ਕਹਿੰਦੀ ਫੇਰ ਕਰੂੰਗੀ ਮੈਂ ਸ਼ਰਾਰਤਾਂ। ਨੀਲਾ ਟੱਬ ਦੇਖਣ ਨੂੰ ਤਾਂ ਬੜੀ ਜਗ੍ਹਾ ਮਿਲ ਜੂਗਾ ਹੁਣ। ਆਹ ਦੇਖੋ ਜੀ, ਕਹਿੰਦੇ ਜਿਹੜੇ ਟ੍ਰੇਨ 'ਚ ਵੀ ਜ਼ਿਆਦਾ ਬੋਲਦੇ ਆ, ਨੀਲਾ ਟੱਬ ਹੈਗਾ ਹੀ ਆ। ਸਿੱਧਾ ਚੱਲ ਅੰਦਰ। ਲੈ ਵੀ, ਰਾਤ ਦੇ ਹੋ ਗਏ ਆਪਣੇ 9 ਵੱਜ ਗਏ, ਗੱਡੀ ਪਹੁੰਚ ਗਈ ਆਪਣੀ ਰਾਜਪੁਰ।
ਲੈ ਵੀ ਗੱਡੀ ਆਪਣੀ ਖੜ ਗਈ ਰਾਜਪੁਰੇ। ਕਿੰਨੇ ਦਿਨਾਂ ਤੋਂ ਪੰਜਾਬੀ ਨਹੀਂ ਦੇਖੀ ਸੀਗੀ, ਆ ਆਪਣੀ ਫੇਰ ਆ ਗਈ ਪੰਜਾਬੀ। ਆਪਣੀ ਟ੍ਰੇਨ ਦਾ ਨਾਮ ਹੈਗਾ ਜੀ, ਦਿਖਾਨਾ ਮੈਂ ਤੁਹਾਨੂੰ। ਇਹ ਹੈਗੀ ਹੈ ਜੀ ਜੰਮੂ ਤਵੀ, ਰਿਸ਼ੀਕੇਸ਼ ਤੋਂ ਚੱਲ ਕੇ ਇਹ ਸਿੱਧਾ ਜਾਂਦੀ ਹੈ ਜੰਮੂ, ਸੁਪਰ ਫਾਸਟ ਹੈ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਸਰਹੰਦ ਸਟੇਸ਼ਨ ਤੇ। ਗੱਡੀ ਆਪਣੀ ਜਾ ਰਹੀ ਹੈ ਪੂਰੀ ਤੇਜ਼ਮ ਤੇਜ਼। ਸਟੇਸ਼ਨ ਦੇਖ ਲਓ, ਚੈੱਕ ਕਰੋ ਜੀ। ਸਾਡੀ ਆ ਗਈ ਸੀਗੀ ਅੱਧਾ ਘੰਟਾ ਲੇਟ, ਉਹ ਸੌਰੀ, 10 ਮਿੰਟ ਲੇਟ। ਆਹ ਖੜੀ ਜੀ। ਬੈਗ ਫੇਰ ਅਸੀਂ ਚੱਕ ਲਏ, ਮਜ਼ਦੂਰਾਂ ਵਾਂਗ ਚੱਲੇ ਆ ਬਾਹਰ ਨੂੰ। ਦੇਖਦੇ ਆ ਆਟੋ ਜਾਂ ਕੈਬ। ਕੈਬ ਦਾ ਰੇਟ ਵੀ ਵਧ ਗਿਆ ਇੱਕਦਮ ਹੀ।